ਔਰ ਗਿਆਰਾਂ ਤਰੀਕ ਨੂੰ ਤੁਸੀਂ ਉਹਨਾਂ ਦੋਸਤਾਂ ਦੀ ਡੈਫੀਨੇਸ਼ਨ ਮੇਰੇ ਪੁੱਤ ਦੀ ਜ਼ਬਾਨੀ ਸੁਣ ਲਿਓ, ਤੇ ਜਿਹੜੇ ਇਹ ਅੱਜ ਤੱਕ ਕਰਦੇ ਆ ਨਾ ਵੀ ਅਸੀਂ ਆਹ ਦੋਸਤ, ਉਹ ਦੋਸਤ, ਤਾਂ ਉਹਨਾਂ ਦੋਸਤਾਂ ਦੇ ਬਾਰੇ ਬੜਾ ਵਧੀਆ ਸੋਹਣੇ ਢੰਗ ਨਾਲ ਸ਼ਾਇਰਾਨਾ ਅੰਦਾਜ਼ ਦੇ ਵਿੱਚ ਉਹ ਤੁਹਾਨੂੰ ਆਪਣੇ Song ਦੇ ਰਾਹੀਂ ਆਪਣੀ ਸਾਰੀ ਗੱਲ, ਜਿਹਨੂੰ ਕਹਿੰਦੇ ਆ ਨਾ ਵੀ ਜੋ ਦੁਨੀਆ ਤੋਂ ਚਲਾ ਗਿਆ ਉਹ ਬੋਲਦਾ ਨਹੀਂ ਹੁੰਦਾ ਤਾਂ ਤੁਹਾਡੇ ਸਾਹਮਣੇ ਬੋਲੂਗਾ। ਪਹਿਲਾ Song ਉਹਦੇ 'ਚ ਇਹੀ ਹੋਊਗਾ। ਤਾਂ ਮੈਂ ਬਸ ਮੇਰੇ ਮਨ ਦੀ ਭੜਾਸ ਆ ਉਹ ਤੇ ਪੁੱਤ ਦੀ ਜ਼ੁਬਾਨੀ ਹੈ, ਪੁੱਤ ਦਾ ਲਿਖਿਆ ਹੋਇਆ, ਪਰੰਤੂ ਜੇ ਉਹ ਚੀਜ਼ ਮੈਂ ਅੱਜ ਮਹਿਸੂਸ ਕੀਤੀ ਔਰ ਮੈਂ ਉਹ ਉਹ ਗਾਣੇ ਰਾਹੀਂ ਉਹ ਜਵਾਬ ਦੇਣਾ, ਪੁੱਤ ਦੇ ਆਵਾਜ਼, ਪੁੱਤ ਦੀ ਲਿਖਤ ਦੇ ਰਾਹੀਂ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਅੱਜ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਵਾਲੇ ਦਿਨ ਸਿੱਧੂ ਮੂਸੇਵਾਲੇ ਦੀ ਐਲਬਮ Moose print ਰਿਲੀਜ਼ ਹੋ ਗਈ ਹੈ, ਜਿਸ ਦੇ ਵਿੱਚ ਕਿ ਤਿੰਨ ਗਾਣੇ, ਜਿਸ ਦੇ ਵਿੱਚ ਕਿ Take Notes, ਨੀਲ ਅਤੇ ਟ੍ਰਿਪਲ ਜ਼ੀਰੋ ਅੱਠ, ਜੋ ਕਿ ਗਾਣਾ ਪਹਿਲਾਂ ਕਈ ਵਾਰ ਲੀਕ ਵੀ ਹੋ ਚੁੱਕਿਆ ਹੈ, ਇਹ ਗਾਣੇ ਰਿਲੀਜ਼ ਹੋਏ ਹਨ। ਅਤੇ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਵੱਲੋਂ ਪਹਿਲਾਂ ਇੱਕ ਵੀਡੀਓ ਪਾ ਕੇ ਕਿਹਾ ਗਿਆ ਸੀ ਕਿ ਉਹਨਾਂ ਦੇ ਪੁੱਤਰ ਦੀ ਜ਼ਬਾਨੀ, ਯਾਨੀ ਕਿ ਸਿੱਧੂ ਮੂਸੇਵਾਲੇ ਦੀ ਜ਼ੁਬਾਨੀ ਕੁਝ ਰਿਪਲਾਈ ਕੀਤੇ ਜਾਣਗੇ ਉਹਨਾਂ ਦੇ ਦੋਸਤਾਂ ਨੂੰ ਜਿਨ੍ਹਾਂ ਨੇ ਉਹਨਾਂ ਨੂੰ ਧੋਖਾ ਦਿੱਤਾ ਸੀ। ਅਤੇ ਹੁਣ ਜੋ Take Notes ਗਾਣਾ ਹੈ, ਉਸ ਦੇ ਵਿੱਚ ਸਿੱਧੂ ਮੂਸੇਵਾਲੇ ਵੱਲੋਂ ਰਿਪਲਾਈ ਕੀਤਾ ਗਿਆ ਹੈ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਸਿੱਧੂ ਮੂਸੇਵਾਲੇ ਨੇ ਆਪਣੀ ਫੋਰਚੂਨਰ ਦੇ ਵਿੱਚੋਂ ਇੱਕ ਆਪਣੇ ਦੋਸਤ ਨੂੰ ਉਤਾਰਿਆ ਸੀ, ਜਿਸ ਨੇ ਕਿ ਉਹਨਾਂ ਨਾਲ ਧੋਖਾਧੜੀ ਕੀਤੀ ਸੀ। ਅਤੇ ਹੋਰ ਵੀ ਇਸ ਗਾਣੇ ਦੇ ਵਿੱਚ ਕਈ ਖੁਲਾਸੇ ਕੀਤੇ ਹਨ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਦਿੜਬਾ ਸ਼ੋਅ ਜਦੋਂ ਹੋਇਆ ਸੀ, ਉਦੋਂ ਸਿੱਧੂ ਮੂਸੇਵਾਲੇ ਦੇ ਨਾਲ ਕੀ ਹੋਇਆ ਸੀ, ਉਸ ਗਾਣੇ ਦੇ ਵਿੱਚ ਉਸ ਘਟਨਾ ਦਾ ਵੀ ਜ਼ਿਕਰ ਕੀਤਾ ਗਿਆ ਹੈ।
ਕਈ ਕਲਾਕਾਰਾਂ ਨੇ ਥ੍ਰੈਟ ਭੇਜਿਆ, ਦਿੜਬੇ ਚ ਲਾਏ ਇੱਕ ਸ਼ੋਅ ਕਰਕੇ।
ਤੁਸੀਂ ਇਸ ਲਾਈਨ ਨੂੰ ਸੁਣ ਕੇ ਜਾਣ ਹੀ ਗਏ ਹੋਵੋਗੇ ਕਿ ਸਿੱਧੂ ਮੂਸੇਵਾਲੇ ਨੇ ਇਸ ਲਾਈਨ ਦੇ ਦੁਆਰਾ ਕਿਸ ਸਿੰਗਰ ਨੂੰ ਰਿਪਲਾਈ ਕੀਤਾ ਹੈ। ਜੇ ਤੁਸੀਂ ਇਸ ਨੂੰ ਜਾਣ ਗਏ ਹੋ ਤਾਂ ਜਲਦੀ ਕਮੈਂਟਾਂ ਦੇ ਵਿੱਚ ਆਪਣੇ ਰਿਪਲਾਈ ਕਰਨਾ ਨਾ ਭੁੱਲਣਾ ਅਤੇ ਸਿੱਧੂ ਮੂਸੇਵਾਲੇ ਨੂੰ ਹੈਪੀ ਬਰਥਡੇ ਲਿਖਣਾ ਵੀ ਨਾ ਭੁੱਲਣਾ। ਅਤੇ ਤੁਹਾਨੂੰ ਦੱਸ ਦਈਏ ਕਿ ਜੋ ਸਿੱਧੂ ਮੂਸੇਵਾਲੇ ਦਾ Take Notes ਗਾਣਾ ਹੈ, ਉਹ ਦਸ ਮਿੰਟ ਦੇ ਵਿੱਚ ਤਿੰਨ ਲੱਖ ਪਚਾਨਵੇਂ ਹਜ਼ਾਰ ਚੱਲ ਗਿਆ ਸੀ ਅਤੇ ਗਾਣਾ ਨੀਲ ਸੋਲਾਂ ਮਿੰਟ ਦੇ ਵਿੱਚ ਚਾਰ ਲੱਖ ਨੱਬੇ ਹਜ਼ਾਰ ਚੱਲ ਗਿਆ ਸੀ ਅਤੇ ਇੱਕੀ ਮਿੰਟ ਦੇ ਵਿੱਚ ਟ੍ਰਿਪਲ ਜ਼ੀਰੋ ਅੱਠ ਗਾਣਾ ਪੰਜ ਲੱਖ ਸੱਠ ਹਜ਼ਾਰ ਚੱਲ ਗਿਆ ਸੀ। ਤੁਹਾਨੂੰ ਸਿੱਧੂ ਮੂਸੇਵਾਲੇ ਦਾ ਗਾਣਾ ਕਿਵੇਂ ਦਾ ਲੱਗਿਆ, ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ ਅਤੇ ਕਮੈਂਟਾਂ ਦੇ ਵਿੱਚ ਹੈਪੀ ਬਰਥਡੇ ਸਿੱਧੂ ਮੂਸੇਵਾਲਾ ਲਿਖਣਾ ਵੀ ਨਾ ਭੁੱਲਣਾ। ਅਤੇ ਹੋਰ ਅਪਡੇਟਸ ਦੇ ਲਈ ਸਬਸਕ੍ਰਾਈਬ ਕਰ ਲਓ Swag Punjab Tv ਨੂੰ ਅਤੇ ਨੋਟੀਫਿਕੇਸ਼ਨ ਬੈਲ ਔਨ ਕਰਨਾ ਨਾ ਭੁੱਲਣਾ।